ਸਤਿ ਸ੍ਰੀ ਅਕਾਲ ਵੀਰ ਜੀ, ਠੀਕ ਠਾਕ ਜੋ?
ਸਤਿ ਸ੍ਰੀ ਅਕਾਲ ਵੀਰ ਜੀ। ਵਧੀਆ ਵਧੀਆ ਵੀਰ ਜੀ, ਚੜ੍ਹਦੀ ਕਲਾ, ਠੀਕ ਠਾਕ ਜੋ।
ਤੇ ਪਹਿਲੋਂ ਆਪਣਾ ਐਡਰੈਸ, ਚੈਨਲ ਦਾ ਨਾਂ ਸਭ ਕੁਝ ਵੀਰ ਜੀ ਦੱਸਿਆ ਕਰੋ।
ਪਹਿਲਾਂ ਵੀਰ ਜੀ Lakha Dairy Farme ਵੇਖਣ ਵਾਲਿਆਂ ਵੀਰਾਂ ਨੂੰ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ
ਲਾਈਕ ਕਮੈਂਟ ਵੀਰਾਂ ਨੇ ਸ਼ੇਅਰ ਵੀਡੀਓ ਕੀਤੀ ਬੜੀ, ਵੱਧ ਤੋਂ ਵੱਧ ਮੇਰਾ ਵੀਰ ਸੰਗਤ ਸਾਥ ਦਿਓ ਤੇ ਚ ਬਹੁਤ ਹੀ ਚੰਗੇ ਚੰਗੇ ਪਸ਼ੂ ਤੁਹਾਨੂੰ ਵਿਖਾਇਆ ਕਰਾਂਗੇ।
ਹਾਂਜੀ ਹਾਂਜੀ ਹਾਂਜੀ। ਅੱਜ ਵੀਰ ਜੀ ਕਿੰਨੀਆਂ ਲਿਆਂਦੀਆਂ ਜੋ?
ਅੱਜ ਇੱਕ ਮੈਂ ਬਹੁਤ ਚੰਗੀ ਸੋਲਾਂ ਸਤਾਰਾਂ ਲੀਟਰ ਦੁੱਧ ਵਾਲੀ ਹੈ।
ਕਿੰਨਾ ਦੁੱਧ ਵੀਰ ਜੀ ਪਾ ਦਿੰਦੀ ਰਹੀ? ਪਿੰਡੋਂ ਲਈ ਆ ਨਾ ਮੱਝ?
ਇਹ ਵੀਰ ਜੀ ਕੱਲ ਮੈਂ ਵੇਚੀ ਸੀ, ਆਪਾਂ ਪਰਸੋਂ ਇੱਕ ਮੈਂ ਬਹੁਤ ਚੰਗੀ ਵੇਚੀ ਸੀ।
ਹਾਂਜੀ ਹਾਂਜੀ
ਇਹ ਮੈਂ ਸਾਡੇ ਪਿੰਡ ਹੀ ਤੇ ਵੀਰ ਨੇ ਸਾਨੂੰ ਸਵੇਰੇ ਮਨੇਰੇ ਫੋਨ ਕੀਤਾ ਵੀ ਮੈਂ ਰਾਤ ਦੀ ਸੂਈ ਆ ਤਿੰਨ ਵਜੇ ਦੀ ਤੇ ਛੇ ਵਜੇ ਸਵੇਰੇ ਜੇਰ ਪਾਤੀ ਮੈਂ ਨੇ।
ਹਾਂਜੀ ਹਾਂਜੀ ਹਾਂਜੀ।
ਵੀਰ ਕਹਿੰਦਾ ਵੀ ਬੜੀ ਰਿਕਾਰਡ ਵਾਲੀਆਂ ਤੁਸੀਂ ਮੱਝਾਂ ਲਿਆਉਂਦੇ, ਸਾਡੇ ਕੋਲ ਇੱਕ ਮੈਂ ਬਹੁਤ ਚੰਗੇ ਰਿਕਾਰਡ ਵਾਲੀ ਆ।
ਪਿੰਡੋਂ ਲਈ ਆ ਵੀਰ ਜੀ ਮੱਝ?
ਪਿੰਡੋਂ ਵੀਰ ਜੀ ਮੈਂ ਲਈ ਆਪਣੇ।
ਕਿੰਨਵਾਂ ਸੂਆ ਸੂਈ ਜੋ?
ਵੀਰ ਜੀ ਤੀਜਾ ਸੂਆ ਸੂਈ ਮੈਂ ਅੱਜ ਸਵੇਰ ਦੀ ਮਨੇਰ ਦੀ।
ਹਾਂਜੀ ਹਾਂਜੀ।
ਤੇ ਵੇਖੋ ਮੈਂ
ਤੀਜਾ ਸੂਆ ਮੈਂ ਵੀਰਾਂ ਦਾ ਸੂਈ ਆ ਰਾਤ ਦੀ, ਐਡੀ ਚਵਾਈ ਆਪੇ ਵਗਣ ਡਈ ਵੀਰ ਜੀ ਇਹਦੇ।
ਕੱਟੀ ਦਿੱਤੀ ਮੈਂ ਨੇ, ਵੇਖ ਲਓ।
ਕੱਟੀ ਆ ਵੇਲੋ ਵੀਰ ਜੀ, ਮਨੇਰ ਦੀ ਸੂਈ ਆ, ਗਿੱਲਾ ਨਾੜੂ ਇਹਦੇ ਗਿੱਲਾ ਮਗਰ ਕੱਟੀ ਜੋ।
ਹਾਂਜੀ, ਕੱਟੀ ਆ ਗਈ ਮੈਂ।
ਤੇ ਖੋਲ ਕੇ ਵਿਖਾਓ ਵੀਰ ਜੀ। ਵੀਰਾਂ ਦਾ ਪਿੰਡੋਂ ਮਹੀਂ ਲਈ ਆ, ਤੀਜਾ ਸੂਆ ਸੂਈ ਆ ਤੇ ਦੁੱਧ ਚੰਗਾ ਮਹੀਂ ਭਰਦੀ ਰਹੀ ਪੰਦਰਾਂ ਸੋਲਾਂ ਕਿਲੋ। ਪੰਦਰਾਂ ਕਿਲੋ ਵੀਰ ਜੀ ਹੱਸ ਕੇ ਮਹੀਂ ਦੁੱਧ ਦਿੰਦੀ ਆ।
ਵੇਖੋ ਮੈਂ
ਚਮੜੀ ਚੁੰਬੜੀ ਵੇਖ ਲਓ, ਕਾਗਜ਼ ਹੀ ਆ ਕਾਗਜ਼। ਆਹ ਵੇਖ ਲਓ ਵੀਰ ਜੀ ਥੱਲਾ ਥੁੱਲਾ ਮੈਂ ਦਾ। ਨਹੀਂ ਵੀਰ ਜੀ ਚੰਗੀ ਆ ਮਹੀਂ, ਬੰਤਰ ਬੁੰਤਰ ਵੀ ਚੰਗੀ।
ਵੀਰ ਜੀ ਸੋਲਾਂ ਕਿਲੋ ਦੁੱਧ ਆ, ਦੂਜੇ ਸੂਏ ਮੈਂ ਨੇ ਪੰਦਰਾਂ ਚੌਦਾਂ ਕਿਲੋ ਦੁੱਧ ਪਾਇਆ ਕਰ ਤੀਜਾ।
ਵੀਰਾਂ ਦਾ ਚੌਦਾਂ ਪੰਦਰਾਂ ਪੰਦਰਾਂ ਕਿਲੋ ਦੁੱਧ ਪਾਇਆ, ਆਪਣੀ ਅੱਗੇ ਸੇਵਾ ਵੀਰ ਜੇ ਚੰਗੀ ਹੋਊਗੀ ਤੇ ਅਠਾਰਾਂ ਕਿਲੋ ਦੁੱਧ ਦੇ ਦੂਗੀ। ਲੰਮੀ ਤੌਰ ਤੇ ਵੀਰ ਮੇਰਾ ਵੇਖ ਲਓ ਵੀਰ ਜੀ, ਵੱਡੀ ਮਹੀਂ ਆ ਪੂਰੀ ਫੁੱਲ ਸਾਈਜ਼। ਆ ਚੈੱਕ
ਵੀਰ ਜੀ ਵੀਰ ਹੁਣਾਂ ਕੋਲ ਰਿਕਾਰਡ ਵਾਲੀਆਂ ਮਈਆਂ ਸੀ, ਵੇਖੋ ਨੜਾਂ ਵਿਖਾਓ ਚੱਡੇ।
ਆ ਵੀਰ ਜੀ, ਵੇਖੋ ਨਾੜਾਂ ਨੂੜਾਂ ਚੈੱਕ ਕਰੋ ਮਹੀਂ ਦੇ। ਆ ਵੇਖੋ ਵੀਰ ਜੀ, ਦੇਖਦੀ ਆ ਵੀਰ ਜੀ ਮਹੀਂ ਦੁੱਧ ਵਾਲੀ ਆ ਤੇ ਵੱਡੀ ਮੈਂ ਆ ਪੂਰੀ ਫੁੱਲ ਸਾਈਜ਼। ਵੀਰਾਂ ਦਾ ਪੰਦਰਾਂ ਸੋਲਾਂ ਕਿਲੋ ਦੁੱਧ ਦੂਜੇ ਖੇ ਦੀ ਚੰਗੀ ਸੇਵਾ, ਪਰ ਸਰੀਰ ਵੇਖੋ ਵੀਰ ਜੀ, ਚਮੜੀ ਮਹੀਂ ਦੀ ਥੜ ਥੜ ਕਰਦੀ ਹੈ। ਚੰਗਾ ਲੇਵਾ ਲੂਵਾ ਮਹੀਂ ਨੇ ਮਾਰਿਆ ਨਾ ਵੀਰ ਜੀ।
ਵੀਰ ਜੀ ਤਿੰਨ ਲੀਟਰ ਮੈਂ ਚੋਈ ਸਵੇਰੇ ਪਾਸ ਕੀਤੀ ਨਾ ਮੈਂ, ਕੱਟੀ ਚੰਗਾ ਕੇ ਤਿੰਨ ਲੀਟਰ ਬੜਾ ਚੋਇਆ ਮੈਂ
ਕਿੰਨੇ ਲੀਟਰ? ਤਿੰਨ ਕਿਲੋ ਵੀਰਾਂ ਦਾ ਸਾਢ ਅੱਜ ਹੀ ਸੂਈ ਵੀਰਾਂ ਦਾ, ਕੱਟੀ ਨੂੰ ਚੰਗਾ ਕੇ ਤਿੰਨ ਕਿਲੋ ਮੈਂ ਚੋਈ ਆ। ਤੇ ਟਾਈਮ ਵੀਰ ਜੀ ਦੇ ਦਸ ਦਾ ਜੋ। ਬੱਚਾ ਬੁੱਚਾ ਲਾ ਕੇ ਵੀਰ ਜੀ ਤਸੱਲੀ ਕਰਾ ਦਿਓ, ਐ ਧਾਰਾਂ ਧੂਰਾਂ ਮਰਾ ਦਿਓ।
ਵੀਰ ਜੀ। ਬਾਕੀ ਵੇਖੋ ਕੱਲੀ ਕੱਲੀ ਨਾਲ ਮੈਂ ਤੇ ਉੱਤੇ ਪਿੰਡ ਦੇ ਉੱਤੇ ਦਿਖਣ ਡਈ ਆ।
ਦੇਖਦੀ ਦੇਖਦੀ ਵੀਰ ਜੀ।
ਹਾਂਜੀ ਵਿਖਾ ਦੋ,
ਆ ਵਾ ਵੇਖ ਕੱਟੀ ਮਗਰ ਜੋ ਚਵਾਈ ਵੀਰ ਜੀ, ਭਾਵੇਂ ਨਿਗਾਹ ਨਿਆਣਾ ਹੀ ਚੋਲੇ ਕੋਈ।
ਵੇਖੋ ਮੈਂ
ਮਾਰ ਦੋ ਧਾਰਾਂ ਵੀਰ ਜੀ, ਵਿਖਾ ਦੋ। ਨਾੜਾ ਨੂੜਾ ਚੈੱਕ ਕਰ ਲਓ, ਐ ਚੱਡੇ ਜੋ ਲੱਗੀਆਂ, ਪੂਰਾ ਲੰਮਾ ਚੱਡਾ।
ਚਾ ਪਿਛਲੇ ਮਾਰ ਦੋ, ਬਸ ਬਸ ਵੀਰ ਜੀ, ਪਿਛਲੇ ਦਿਖਾ ਦਿਓ।
ਪੂਰੀ ਵੀਰ ਜੀ ਚਵਾਈ ਸਾਫ ਮੈਂ ਦੀ, ਕੋਈ ਵੇਖੋ ਭੂਰ ਨਹੀਂ, ਕੋਈ ਛੱਟਾ ਨਹੀਂ, ਸਿੱਧੀ ਨੋਕ ਵਾਲੀ ਧਾਰ।
ਵੀਰਾਂ ਦਾ ਕੋਈ ਭੂਰ ਨਹੀਂ, ਕੋਈ ਛਟਾ ਨਹੀਂ ਆ।
ਹਾਂਜੀ,
ਵੇਖ ਲਓ ਚੈੱਕ ਕਰਕੇ, ਆ ਪੋਲੀ ਚਵਾਈ ਆ, ਚੌਵੇਂ ਥਾਣ ਇੱਕੋ ਜਿਹੇ ਵੀਰ ਜੀ, ਗਾੜ ਪਛਾੜ ਇੱਕ ਹੀ ਹੋਣੀ ਮੈਂ ਦੀ।
ਪੂਰੀ ਫੁੱਲ ਆ ਵੇਖ ਲਓ।
ਚਾ ਬਸ ਕਰੋ ਵੀਰ ਜੀ, ਬਸ ਬਸ ਛੱਡ ਦੋ। ਚੰਗੀ ਮਹੀਂ ਥਣ ਚੱਡੇ ਦੀ ਪੂਰੀ, ਮਗਰ
ਕੱਟੀ ਵੇਖੋ ਮੈਂ ਦੇ ਮਗਰ ਕੱਟੀਆਂ ਨਾਲ ਦੋ ਦੋ ਡਬਲ ਫਾਇਦੇ ਹੁੰਦੇ, ਨਾਲ ਕੱਟੀਆਂ ਆਉਂਦੀਆਂ ਮੈਂ
ਵੀਰਾਂ ਦਾ ਡਬਲ ਡਬਲ ਫਾਇਦੇ ਹੁੰਦੇ, ਮਗਰ ਕੱਟੀਆਂ ਆਉਂਦੀਆਂ। ਮਹੀਂ ਭਰ ਵੀਰ ਜੀ ਪੂਰੀ, ਭਾਵੇਂ ਇੱਥੇ ਆਣ ਕੇ ਵੀਰ ਚੈੱਕ ਕਰਕੇ ਖੜੋ, ਪੂਰੀ ਮਹੀਂ ਵੱਡੀ ਜਗਾਠਾ ਆ ਕੇ, ਲੰਬੀ ਲੰਬੀ ਪੂਰੀ, ਬੇਲ ਦੀ ਵੀ ਲੰਬੀ ਆ।
ਪੂਰੀ। ਮੈਂ ਜਿਹਨੂੰ ਨਾਮੀ ਮੈਂ ਵੀਰ।
ਨਾਮੀ ਵੀਰਾਂ ਦਾ ਮਹੀਂ ਆ।
ਵੇਖੋ ਚਮੜੀ ਵੇਖੋ ਮੈਂ ਦੀ ਵੀਰ ਜੀ, ਕਾਗਜ਼ ਵਰਗੀ ਟੈਰੀ ਕਾਲ ਕੱਪੜਾ ਹੁੰਦਾ, ਇਦਾਂ ਦੀ ਚਮੜੀ ਮੈਂ ਦੀ।
ਨਹੀਂ ਵੇਖ ਲਈ ਬਾ, ਠੀਕ ਆ ਵੀਰ ਜੀ ਮਹੀਂ
ਵੇਖੋ ਹੁਣ ਵਿਖਾਓ ਵੀਰ ਜੀ ਨਵਾਂ ਮੈਂ
ਭਾਵੇਂ ਨਹੀਂ ਵੇਖੀ ਆ ਵੀਰ ਜੀ, ਚੰਗੀ ਆ। ਮੈਂ ਕਿੰਨੇ ਦੀ ਦੇ ਦਈਏ ਵੀਰ ਜੀ ਮੱਝ?
ਫੇਰ ਫੇਰ ਖੋਲ ਕੇ ਵਿਖਾ ਦਈਏ ਕਰੀ।
ਨਹੀਂ, ਪਹਿਲਾਂ ਦੱਸ ਦੋ ਰੇਟ, ਫੇਰ ਵਿਖਾ ਦਾਂਗੇ।
ਰੇਟ ਵੀਰ ਜੀ ਮਹੀਂ ਹੈਗੀ ਆ ਇੱਕ ਲੱਖ ਪੰਦਰਾਂ ਹਜ਼ਾਰ ਦੀ।
ਹਾਂਜੀ, ਨਹੀਂ ਛੱਡੋ ਛੱਡੋ, ਪਿੰਡੋਂ ਲਈ ਹਿਸਾਬ ਨਾਲ ਆਪਾਂ ਨਵਾਂ ਨਵਾਂ ਕੰਮ ਹੈ, ਤੁਹਾਨੂੰ ਪਤਾ ਚੈਨਲ ਦਾ।
ਹਾਂਜੀ, ਪੂਰੇ ਲੱਖ ਦੀ ਮੈਂ ਦੇ ਦਾਂ, ਪੂਰੇ ਲੱਖ ਦੀ ਮੈਂ ਦੇ ਦਾਂਗੇ।
ਪੂਰੇ ਲੱਖ ਦੀ ਵੀਰਾਂ ਦਾ, ਪੂਰੇ ਲੱਖ ਦੀ ਮਹੀਂ ਦੇ ਦਾਂਗੇ। ਵੇਖ ਲਓ ਵੱਡੀ ਮਹੀਂ ਆ ਵੀਰ, ਲੱਖ ਚੋਂ ਮਾਨਤਾ ਨਹੀਂ ਹੋਊਗਾ ਥੋੜਾ ਬਹੁਤਾ ਹੀ
ਪਰ ਮੈਂ ਵੇਖ ਲਓ ਵੀਰ ਜੀ, ਮੇਰਾ ਵੀਰ ਕੈਮਰਾ ਇੱਕ ਵਾਰੀ ਫੇਰ ਲਾਗੇ ਲਾਗੇ ਕਰ ਵੇਖ ਮੈਂ ਪੂਰੀ ਇਥੋਂ ਇਥੋਂ ਤੱਕ ਮੈਂ ਲੱਗੀ ਸੀ।
ਕਰ ਦੋਗੇ ਮਾਨਤਾ ਥੋੜਾ ਬਹੁਤਾ ਹੀ ਕਿ ਨਹੀਂ?
ਥੋੜਾ ਮੇਰਾ ਵੀਰ ਕਰਾਂਗੇ ਖੁਸ਼ੀ ਨਾਲ।
ਵੇਖ ਲਓ ਅੱਜ ਦੇ ਰੇਟ ਦੇ ਵਿੱਚ ਵੀਰ ਜੀ ਲੱਖ ਰੁਪਏ ਦੀ ਮਹੀਂ ਦਵਾਂਗੇ, ਭਾਵੇਂ ਜਿਹੜਾ ਮਰਜੀ ਵੀਡੀਓ ਚਲੋ ਵੇਖਣ ਡਿਆ ਆਉਂਦੀਆਂ, ਪਰ ਸਭ ਤੋਂ ਜਾਇਜ਼ ਰੇਟ ਸੁੱਟਤਾ।
ਹਾਂਜੀ,
ਤੋਰ ਕੇ ਵਿਖਾ ਦੇ ਵੀਰ ਮੇਰਾ ਮਹੀਂ ਵੱਡੀ, ਮੈਂ ਪੂਰੇ ਲੱਖ ਦੀ ਦੇ ਦਾਂਗੇ, ਪਰ ਮਹੀਂ ਪੰਦਰਾਂ ਸੋਲਾਂ ਲੀਟਰ ਵਾਲੀ ਆ ਵੀਰ ਜੀ, ਇਹ ਗਰੰਟੀ ਵਾਲੀ ਮਹੀਂ ਆ, ਪਿੰਡੋਂ ਲਈ ਆ। ਵੇਖੋ ਥਣ ਚੱਡਾ। ਚੱਲ ਲੈ ਵਾ ਵੀਰ, ਲੈ ਵਾ, ਲੈ ਆਓ।
ਪੂਰੀ ਤਸੱਲੀ ਕਰੋ ਮੇਰਾ ਵੀਰ। ਮੈਂ ਦੀ
ਪੂਰੀ ਤਸੱਲੀ ਵੀਰਾਂ ਦਾ ਕਰੋ, ਭਾਵੇਂ ਦੋਹਰੇ ਤੇਰੇ ਖਿਲਾ ਲਓ, ਕੋਈ ਕਾਹਲੀ ਨਹੀਂ ਆ। ਵੱਡੀ ਮਹੀਂ ਪੂਰੀ ਸਿਰੇ ਦੀ ਮਹੀਂ ਆ, ਲੰਬਾਈ ਲੰਬੂਈ ਚੈੱਕ ਕਰੋ ਵੀਰ ਜੀ। ਐਡਰੈਸ, ਫੋਨ ਨੰਬਰ ਦਾ ਆਪਣੇ।
ਮੈਂ ਵੀਰ ਜੀ ਬੜੀ ਬੜੀ ਚੰਗੀ ਪੰਦਰਾਂ ਪੰਦਰਾਂ ਸੋਲਾਂ ਵੀਰਾਂ ਨੂੰ ਕਿਹਾ ਵੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ।
ਹਾਂਜੀ ਹਾਂਜੀ, ਹੋਰ ਵੀ ਲਈਆਂ ਮਈਆਂ ਅੱਜ
ਤੇ ਰੋਜ਼ ਮੈਂ ਇੱਕ ਲਈ ਝੋਟੀ ਵੀਹ ਕਿਲੋ ਵਾਲੀ, ਔਰ ਸ਼ਾਮ ਕੱਲ ਖਾਵਾਂਗੇ।
ਵੀਹ ਕਿਲੋ ਵਾਲੀ ਗੱਲ ਵਿਖਾਵਾਂਗੇ ਵੀਰਾਂ ਦਾ ਵੀ।
ਪਰ ਮੈਂ ਵੀਰ ਜੀ ਆ ਵੀ ਮੈਂ ਦਾ ਕੋਈ ਅੰਤ ਬੇੜਾ ਨਹੀਂ ਹੈ।
ਚਲੋ ਵੀਰ ਜੀ ਦੱਸੋ ਨੰਬਰ, ਐਡਰੈਸ।
ਨੰਬਰ ਹੈਗਾ ਵੀਰ ਜੀ ਅਠਾਨਵੇਂ ਇੱਕ ਛਿਆਲੀ ਚੌਵੀ ਤਿੰਨ ਗਿਆਰਾਂ, ਅਠਾਨਵੇਂ ਇੱਕ ਪੰਜਾਹ ਸਤਾਨਵੇਂ ਦੋ ਸੌ ਤਿੰਨ, ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ, ਫਤਿਹਗੜ੍ਹ ਚੂੜੀਆਂ ਸਾਨੂੰ ਹੈਗਾ ਤਿੰਨ ਕਿਲੋਮੀਟਰ, ਮਜੀਠਾ ਅੱਠ ਕਿਲੋਮੀਟਰ।
ਹਾਂਜੀ ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ।